ਇੱਥੋਂ ਦੇ ਦੁਕਾਨਦਾਰ ਕੀ ਸੋਚਦੇ, ਗੱਲਬਾਤ ਕਰਾਂਗੇ। ਭਾਜੀ, ਕੀ ਨਾਮ ਹੈ ਜੀ?
ਮੇਰਾ ਨਾਮ ਕਨਵਲਜੀਤ ਸਿੰਘ ਹੈ ਜੀ।
ਕਿੰਨੇ ਚਿਰ ਤੋਂ ਤੁਸੀਂ ਪੁਰਾਣੇ ਹੈਗੇ?
ਮੈਂ ਇਸ ਮਾਰਕੀਟ 'ਚ ਕੋਈ ਤਕਰੀਬਨ ਪੈਂਤੀ ਅਠੱਤੀ ਸਾਲ ਹੋ ਗਏ ਜੀ।
ਪੈਂਤੀ ਅਠੱਤੀ ਸਰਕਾਰਾਂ ਬਹੁਤ ਵੇਖੀਆਂ ਹੋਣਗੀਆਂ, ਬੈਟਰ ਸਰਕਾਰ ਕਿਹੜੀ ਲੱਗੀ ਸੀ?
ਸਰ, ਕੋਈ ਦੋ ਰਾਏ ਨਹੀਂ ਕਿ ਅੱਜ ਲੋਕ ਕ- ਅ, ਗੱਲਾਂ ਕਰਦੇ ਨੇ ਅਕਾਲੀ ਦਲ, ਅਕਾਲੀ ਦਲ। ਜਿੰਨੀ ਡਿਵੈਲਪਮੈਂਟ ਅੱਜ ਤੱਕ ਹੋਈ ਹੈ, ਉਹ ਅਕਾਲੀ ਦਲ ਦੇ ਟੈਨਿਓਰ 'ਚ ਹੀ ਹੋਈ ਹੈ। ਪਿਛਲੇ ਦਸ ਸਾਲ ਜਦੋਂ ਵੀ ਅਕਾਲੀ ਦਲ ਇੱਥੇ ਰਿਹਾ, ਜੋ ਡਿਵੈਲਪਮੈਂਟ Amritsar 'ਚ ਹੋਈ ਹੈ, ਚਾਹੇ ਉਹ ਸੜਕਾਂ ਬਣੀਆਂ, ਚਾਹੇ ਆਈਆਈਐਮ ਆਇਆ, ਜੋ ਵੀ ਇੱਥੇ ਹਸਪੀਟਲ ਬਣੇ ਨੇ, ਜਾਂ ਸਾਡੇ ਇੱਥੇ Amritsar ਦੇ ਵਿੱਚ ਟ੍ਰਿਲੀਅਮ ਮਾਲ, ਸਾਈਕਲ ਟਰੈਕ, ਸਾਰੇ ਜਿੰਨੇ ਪਾਰਕ ਇੱਥੋਂ ਦੇ, ਜਿੰਨੀ ਡਿਵੈਲਪਮੈਂਟ ਹੋਈ ਹੈ, ਸਿਰਫ ਅਕਾਲੀ ਦਲ ਦੇ ਟਾਈਮ ਤੇ ਹੋਈ ਹੈ। ਤੇ ਉਹ ਸਾਰੀ ਡਿਵੈਲਪਮੈਂਟ ਜਿਹੜੀ Amritsar ਦੀ ਹੈ, ਉਹਦਾ ਸ਼੍ਰੇਅ ਸਿਰਫ ਸਾਡੇ ਅਨਿਲ ਜੋਸ਼ੀ ਨੂੰ ਹੀ ਜਾਂਦਾ ਜੀ।
ਜਦੋਂ ਬਾਦਲ ਸਾਹਿਬ ਕੰਮ ਕਰਾਉਂਦੇ ਪਏ ਸੀ ਇਹਦਾ ਹਰ ਸਟਰੀਟ ਤੇ, ਇੱਥੇ Amritsar ਦੇ ਵਿੱਚ ਹਫਤਾ ਇੱਕ ਇੱਥੇ ਰਹੇ ਸੀ, ਲਾਗੇ ਖਲੋ ਕੇ ਮਿਸਤਰੀਆਂ ਦੇ ਕੰਮ ਕਰਾਉਂਦੇ।
ਸਰ, ਅਸੀਂ ਖੁਦ ਦੇਖਦੇ ਰਹੇ ਹਾਂ ਕਿ ਬਾਦਲ ਸਾਹਿਬ, ਸੁਖਬੀਰ ਜੀ ਹਰ ਹਫਤੇ ਇੱਥੇ ਆਉਂਦੇ ਸੀ ਔਰ ਹਰ ਹਫਤੇ ਆ ਕੇ ਜਿਹੜੀ ਇੱਥੇ ਕੰਮ ਡਿਵੈਲਪਮੈਂਟ ਦਾ ਚੱਲ ਰਿਹਾ ਸੀ, ਹੈਰੀਟੇਜ ਸਟਰੀਟ ਬਣ ਰਹੀ ਸੀ, ਹਰ ਹਫਤੇ ਆ ਕੇ ਇੱਥੇ ਉਹਦੀ ਦੇਖ ਰੇਖ ਕਰਕੇ, ਸਾਰਾ ਚੈੱਕ ਕਰਕੇ ਫਿਰ ਜਾਂਦੇ ਸੀ।
ਪਰ ਹੁਣ ਇਹ ਮਾਰਕੀਟ ਦੇ ਕਿਹੜੇ ਕਿਹੜੇ ਮੁਸ਼ਕਲ ਹੈਗੀ ਜਿਹੜੀ ਤੁਸੀਂ ਜੋਸ਼ੀ ਸਾਹਿਬ ਨੂੰ ਦੱਸੇ? ਕਿਉਂਕਿ ਕਹਿੰਦੇ ਲੀਡਰ ਇੱਥੋਂ, ਮੈਂ ਬੜੇ ਦੁਕਾਨਦਾਰਾਂ ਨਾਲ ਗੱਲ ਕੀਤੀ, ਕਹਿੰਦੇ ਲੀਡਰ ਚਾਹੀਦਾ ਜੋਸ਼ੀ ਦਾ ਧਾਕੜ ਲੀਡਰ।
ਸਰ, ਮਾਰਕੀਟ ਨੂੰ ਕੋਈ ਮੁਸ਼ਕਲ ਨਹੀਂ। ਜੇ ਕੋਈ ਮੁਸ਼ਕਲ ਆਈ ਵੀ ਸੀ ਤੇ ਉਹ ਸਾਡੀ ਜੋਸ਼ੀ ਸਾਹਿਬ ਨੇ ਦੂਰ ਕੀਤੀ। ਉਹਨਾਂ ਨੇ ਉਸ ਟਾਈਮ ਤੇ ਜਦੋਂ ਮਿਨਿਸਟਰ ਸਨ, ਮੈਂ ਖੁਦ ਉਹਨਾਂ ਕੋਲ ਜਾ ਕੇ ਸਾਰਾ ਪਾਸ ਕਰਾਇਆ ਔਰ ਉਸ ਵੇਲੇ ਸਾਡੀ ਮਾਰਕੀਟ ਸਾਰੀ ਜਿਹੜੀ ਸੜਕ ਖਰਾਬ ਸੀ, ਉਸ ਸੜਕ ਦਾ ਇਹਨਾਂ ਨੇ ਪੂਰਾ ਪੂਰਾ ਬਣਾ ਕੇ ਵੀਹ ਤੋਂ ਪੱਚੀ ਲੱਖ ਰੁਪਏ ਦਾ ਸਾਰਾ ਐਸਟੀਮੇਟ ਬਣਿਆ ਸੀ, ਜਿਹੜਾ ਐਸਟੀਮੇਟ ਅੱਜ ਵੀ ਮੇਰੇ ਕੋਲ ਪਿਆ। ਪਰ ਸਾਡੀ ਮਾਰਕੀਟ ਵਾਲਿਆਂ ਨੇ ਮਨਾ ਕਰ ਦਿੱਤਾ ਕਿ ਯਾਰ ਸਾਡਾ ਕੋਈ ਥੜਾ ਟੁੱਟ ਜਾਏਗਾ ਜਾਂ ਕੁਝ ਟੁੱਟ ਜਾਏਗਾ, ਉਹਦੇ ਕਰਕੇ ਮਨਾ ਕਰ ਦਿੱਤਾ। ਅਦਰਵਾਈਜ਼ ਅੱਜ ਵੀ ਮੇਰੇ ਕੋਲ ਇੱਥੇ ਫਾਈਲਾਂ ਪਈਆਂ ਜਿਹਦੇ 'ਚ ਸਾਨੂੰ ਕੋਈ ਇੱਕੀ ਬਾਈ ਲੱਖ ਰੁਪਇਆ ਪਾਸ ਹੋਇਆ ਸੀ ਕਿ ਮਾਰਕੀਟ ਦੀ ਸਾਰੀ ਸੜਕਾਂ ਬਣਾਉਣ ਵਾਸਤੇ।
ਪਰ ਜੇ ਦੂਜੇ ਲੀਡਰ ਵੀ ਆਉਂਦੇ ਹੋਣੇ ਤੁਹਾਡੇ ਕੋਲ, ਹੱਥ ਤੇ ਜੋੜਦੇ ਹੋਣੇ ਆ।
ਜੀ ਹਾਂਜੀ ਹਾਂਜੀ, ਬੜੇ ਲੀਡਰ ਆਉਂਦੇ ਆ, ਅਸੀਂ ਸਭ ਦਾ welcome ਕਰਨੇ ਆ। ਮੈਂ ਮਾਰਕੀਟ ਦਾ ਜਨਰਲ ਸੈਕਟਰੀ ਆ ਤੇ ਅਸੀਂ ਸਭ ਦਾ welcome ਕਰਨੇ ਆ, ਸਭ ਦੀ ਅਸੀਂ ਖਿਦਮਤ 'ਚ ਹਾਜ਼ਰ ਵੀ ਆ, ਸਭ ਦੀ ਰਿਸਪੈਕਟ ਹੈ। ਪਰ ਸਾਡੇ ਵਾਸਤੇ ਸਭ ਤੋਂ ਜ਼ਿਆਦਾ ਰਿਸਪੈਕਟ ਅਨਿਲ ਜੋਸ਼ੀ ਦੀ ਹੈ, ਜਿਨ੍ਹਾਂ ਨੇ Amritsar ਦੇ ਵਿੱਚ ਪਤਾ ਨਹੀਂ ਕਿੰਨੇ ਕੰਮ ਕਰਾਏ, ਸ਼ਾਇਦ ਉਹਦੀ ਕੋਈ ਗਿਣਤੀ ਵੀ ਨਹੀਂ।
ਟੂਰਿਸਟ ਹੱਬ ਮੰਨੀ ਗਈ ਹੈ ਕਿ ਵਿਕਾਸ ਹੋਇਆ ਤੇ ਲੋਕ ਬਾਹਰੋਂ ਵੇਖਣ ਵਾਸਤੇ।
ਬਿਲਕੁਲ ਸਰ, ਜਦੋਂ ਦਾ ਟੂਰਿਸਟ ਹੱਬ ਇੱਥੇ ਡਿਵੈਲਪ ਹੋਇਆ ਹੈ, ਜਦੋਂ ਦਾ ਸੁਖਬੀਰ ਜੀ ਨੇ ਇੱਥੇ ਆ ਕੇ ਹੈਰੀਟੇਜ ਸਟਰੀਟ ਬਣਾਈ ਹੈ, ਉਸ ਤੋਂ ਬਾਅਦ ਤੁਸੀਂ ਬੜੇ ਆਰਾਮ ਨਾਲ ਕਿਸੇ ਨੂੰ ਵੀ ਪੁੱਛ ਕੇ ਦੇਖ ਸਕਦੇ ਹੋ ਕਿ Amritsar ਦਾ ਟੂਰਿਜ਼ਮ ਮੇਰੇ ਖਿਆਲ ਤਿੰਨ ਜਾਂ ਚਾਰ ਗੁਣਾ ਹੋ ਗਿਆ। ਔਰ ਖਾਸ ਕਰਕੇ ਸਾਡੇ ਗੋਲਡਨ ਟੈਂਪਲ ਦੇ ਆਸ-ਪਾਸ, ਚਾਹੇ ਉਹ ਕੋਈ ਕੱਪੜੇ ਦੀ ਦੁਕਾਨ ਹੈ, ਚਾਹੇ ਕੋਈ ਚੱਪਲਾਂ ਦੀਆਂ, ਜੁੱਤੀਆਂ ਦੀਆਂ ਦੁਕਾਨਾਂ ਹੈ ਜਾਂ ਕੋਈ ਗਿਫਟ ਆਈਟਮਸ ਦੀਆਂ ਦੁਕਾਨਾਂ ਨੇ, ਸਾਰਿਆਂ ਦੇ ਬਹੁਤ ਜ਼ਿਆਦਾ ਕੰਮ ਵਧੇ ਨੇ ਔਰ ਉਹ ਸਾਰਾ ਦਾ ਸਾਰਾ ਫਾਇਦਾ ਹੈਰੀਟੇਜ ਸਟਰੀਟ ਬਣਨ ਤੋਂ ਬਾਅਦ ਹੀ ਹੋਇਆ।
ਜੋਸ਼ੀ ਸਾਹਿਬ ਦਾ ਅੱਜ ਜੋਸ਼ੀ ਸਾਹਿਬ ਕੱਲੇ ਕੱਲੇ ਕੋ ਜਾਂਦੇ ਪਏ ਆ?
ਹਾਂਜੀ
ਜੋਸ਼ੀ ਸਾਹਿਬ ਕੱਲੇ ਕੱਲੇ ਕੋ ਜਾਂਦੇ ਪਏ ਪੁੱਛਣ ਕਿ ਕੰਮ ਕਿਹੜੇ ਹੈਗੇ, ਦੱਸੋ ਮੈਨੂੰ ਇੱਕ।
ਬਿਲਕੁਲ ਸਰ, ਉਹਨਾਂ ਅੱਜ ਨਹੀਂ ਜਾਂਦੇ, ਉਹਨਾਂ ਨੂੰ ਦੋ ਹਜ਼ਾਰ ਸੱਤ ਤੋਂ ਹੀ ਜਦੋਂ ਇੱਥੇ ਸੀ ਉਦੋਂ ਦਾ ਹੀ ਉਹਨਾਂ ਦਾ ਇੱਕ ਸਿਸਟਮ ਸੀ, ਉਹ ਹਰ ਬੰਦੇ ਨੂੰ ਪੁੱਛਦੇ ਸੀ ਕਿਹੜਾ ਕੰਮ ਹੈ ਤੇ ਮੈਨੂੰ ਦੱਸੋ, ਔਰ ਹਰ ਵੇਲੇ ਹਾਜ਼ਰ ਰਹਿੰਦੇ ਸੀ। ਔਰ ਸ਼ਾਇਦ ਇੱਕ ਇਤਿਹਾਸ ਹੈ ਕਿ ਇਹਨਾਂ ਦੇ ਕੈਂਪ ਆਫਿਸ ਦੇ ਵਿੱਚ ਵੀ ਹਰ ਵੇਲੇ ਮੇਲੇ ਹੀ ਲੱਗੇ ਰਹਿੰਦੇ ਹੁੰਦੇ ਸੀ। ਮੈਂ ਅੱਜ ਤੱਕ ਆਪਣੀ ਲਾਈਫ ਦੇ ਵਿੱਚ ਹੋਰ ਕਿਸੇ ਲੀਡਰ ਦੇ ਜਾਂ ਐਮਪੀ ਐਮਐਲਏ ਦੇ ਆਫਿਸ ਇਹੋ ਜਿਹਾ ਮੇਲਾ ਕਦੀ ਨਹੀਂ ਲੱਗਿਆ ਦੇਖਿਆ। ਜਿਹੜਾ
ਜੋਸ਼ੀ ਸਾਹਿਬ ਕਹਿੰਦੇ ਮੈਂ ਤੇ ਬੜਾ ਲੋਕਾਂ ਦਾ ਸੋਚਦਾ, ਪਰ ਲੋਕ ਪਤਾ ਨਹੀਂ ਕਿਉਂ ਚੁੱਪ ਕਰ ਜਾਂਦੇ ਆ ਇਲੈਕਸ਼ਨਾਂ ਤੋਂ।
ਲੋਕਾਂ ਦੀ ਬਹੁਤ ਵੱਡੀ ਗਲਤੀ ਹੈ ਜੀ।
ਅੱਜ ਜਿਸ ਤਰ੍ਹਾਂ ਐਮਪੀ ਖੜੇ ਹੋ ਰਹੇ ਨੇ, ਅੱਜ ਵੀ ਲੋਕੀ ਕਹਿ ਦਿੰਦੇ ਆ ਜੀ ਐਮਪੀ ਬਣ ਕੇ ਕੀ ਕਰ ਲੈਣਗੇ, ਪਰ ਲੋਕਾਂ ਨੂੰ ਇਹ ਨਹੀਂ ਪਤਾ ਕਿ ਜਿਸ ਬੰਦੇ ਦੇ ਅੰਦਰ ਜਜ਼ਬਾ ਹੈ, ਅਸੀਂ ਖੁਦ ਆਪਣੀਆਂ ਅੱਖਾਂ ਨਾਲ ਦੇਖਿਆ ਹੋਇਆ ਹੈ ਕਿ ਜਦੋਂ ਸਾਡੇ ਕੱਪੜਿਆਂ ਤੇ ਵੈਟ ਲੱਗੀ ਸੀ ਔਰ ਸੁਖਬੀਰ ਬਾਦਲ ਜੀ ਨੇ ਨਾ ਕਰ ਦਿੱਤੀ ਸੀ, ਜੋਸ਼ੀ ਸਾਹਿਬ ਖੁਦ ਜਾ ਕੇ ਉਹਨਾਂ ਨੇ ਅੜ ਕੇ ਕਹਿਤਾ ਸੀ ਕਿ ਨਹੀਂ ਜੀ, ਮੈਂ ਕੰਮ ਕਰਵਾ ਕੇ ਜਾਣਾ ਹੈ। ਜਿਸ ਬੰਦੇ ਦੇ ਅੰਦਰ ਜਜ਼ਬਾ ਹੈ, ਹੌਸਲਾ ਹੈ, ਉਹ ਦੁਨੀਆ ਤੇ ਆਪੋਜੀਸ਼ਨ 'ਚ ਰਹਿ ਕੇ ਵੀ ਕੋਈ ਵੀ ਕੰਮ ਕਰਾ ਸਕਦਾ ਹੈ ਔਰ ਉਹ ਜਜ਼ਬਾ ਸਿਰਫ ਤੇ ਸਿਰਫ ਅਨਿਲ ਜੋਸ਼ੀ 'ਚ ਹੈ, ਹੋਰ Amritsar ਦੇ ਕਿਸੇ ਕੈਂਡੀਡੇਟ 'ਚ ਮੈਨੂੰ ਨਹੀਂ ਨਜ਼ਰ ਆਉਂਦਾ।
ਸੰਧੂ ਸਾਹਿਬ ਕਹਿੰਦੇ ਕਿ ਮੈਂ ਚੱਪਲਾਂ ਤੋਂ ਲੈ ਕੇ ਆਹ ਫੁਲਕਾਰੀਆਂ ਯੂ ਐਸ ਏ 'ਚ ਪਹੁੰਚਾਉਣੀਆਂ ਵਪਾਰੀਆਂ ਦੀ।
ਸਰ, ਸੰਧੂ ਸਾਹਿਬ ਸਾਡੇ ਬਹੁਤ ਰਿਸਪੈਕਟਡ ਇੱਥੋਂ ਦੇ ਬੰਦੇ ਨੇ, ਠੀਕ ਹੈ, ਬਿਊਰੋਕ੍ਰੇਸੀ 'ਚ ਰਹੇ ਨੇ, ਪਰ ਮੇਰੀ ਇੱਕੋ ਹੀ ਚੀਜ਼ ਇੱਕੋ ਹੀ ਚੀਜ਼ ਹੈ ਕਿ I, I what I feel is ਕਿ he is not a politician. ਉਹ ਪੋਲੀਟੀਸ਼ੀਅਨ ਨਹੀਂ ਗੇ, ਅਦਰਵਾਈਜ਼ ਉਹ ਬਹੁਤ ਵਧੀਆ ਇਨਸਾਨ ਨੇ, ਸਭ ਕੁਝ ਠੀਕ ਹੈ, ਪਰ ਮੋਸਟ ਡਿਜ਼ਰਵਿੰਗ ਕੈਂਡੀਡੇਟ ਸਾਡੇ ਜਿਹੜੇ ਨੇ ਉਹ ਜੋਸ਼ੀ ਸਾਹਿਬ ਹੀ ਨੇ।
ਜੋਸ਼ੀ ਸਾਹਿਬ ਜਿਹੜੀ ਦੁਕਾਨ ਤੇ ਜਾਂਦੇ, ਕਹਿੰਦੇ ਕਿ ਵੀਹ ਤੋਂ ਪੱਚੀ ਲੱਖ ਰੁਪਏ ਜੋਸ਼ੀ ਸਾਹਿਬ ਨੇ ਮਾਰਕੀਟ ਦੇ ਵਿੱਚ ਪਾਸ ਕਰਾਤਾ ਸੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਦੋ ਮਿੰਟ, ਦੋ ਮਿੰਟ ਗੱਦੇ ਪਵਿੱਤਰ ਕਰ ਦਿਓ।
ਬਿਲਕੁਲ ਜੀ, ਆ ਜੋਸ਼ੀ ਸਾਹਿਬ ਨੇ ਇਹ ਰੁੱਤ ਬਦਲੀ ਸੀ ਤੇ ਭਾਈ ਸਾਹਿਬ ਆਪਣੇ ਮੂੰਹੋਂ ਕਹਿ ਰਹੇ ਨੇ ਕਿ ਵੀਹ ਤੋਂ ਪੱਚੀ ਲੱਖ ਰੁਪਇਆ। ਜੋਸ਼ੀ ਸਾਹਿਬ, ਇਹ ਮਾਰਕੀਟ ਦੇ ਜਿਹੜੇ ਪ੍ਰਧਾਨ ਇੱਥੋਂ ਕਹਿੰਦੇ ਕਿ ਵੀਹ ਤੋਂ ਪੱਚੀ ਲੱਖ ਰੁਪਇਆ ਇਸ ਮਾਰਕੀਟ ਨੂੰ ਜੋਸ਼ੀ ਸਾਹਿਬ ਨੇ ਦਿੱਤਾ ਸੀ, ਉਹ ਤਾਂ ਸਾਡੀ ਢਿੱਲ ਰਹੀ ਹੈ ਕੰਮ ਨਹੀਂ ਕਰਾਇਆ।
ਮੈਂ ਕੈਮਰੇ ਇਹਨਾਂ ਨੂੰ ਫੰਡਸ ਦਿੱਤੇ, ਜੋ ਮੈਂ ਕਿਹਾ ਮੂੰਹੋਂ ਕਰੋ ਕਹੋਗੇ ਉਹੀ ਹੋ ਜਾਊਗਾ। ਕੋਈ ਦੁਨੀਆ ਦੇ ਕੰਮ ਔਖਾ ਨਹੀਂਗਾ। ਮੇਰੇ ਵੱਲੋਂ ਕਦੀ ਇੰਜ ਨਹੀਂ ਹੋਇਆ ਕੋਈ ਇੱਕ ਬੰਦਾ ਸ਼ਹਿਰ ਚੋਂ ਕਹਦੇ ਮੈਂ ਇੰਜ ਕਿਹਾ ਹੋਵੇ। ਮੈਂ ਕਿਹਾ ਹੋਰ ਦੱਸ, ਇਹ ਹੀ ਆਂਦਾ ਸੀ, ਹੋਰ ਦੱਸ ਕੀ ਕਰਾਉਣਾ।
ਮੈਨੂੰ ਯਾਦ ਹੈ ਕਿ ਜਦੋਂ ਸਾਡੇ ਕੋਲ ਆਏ ਸੀ ਤੇ ਇਹਨਾਂ ਦੇ ਅੱਗੇ ਇੱਕ ਡਿਮਾਂਡ ਰੱਖੀ ਸੀ ਅਸੀਂ ਕਿ ਸਾਡੀਆਂ ਸੜਕਾਂ ਬਹੁਤ ਖਰਾਬ ਨੇ, ਔਰ ਉਸ ਵੇਲੇ ਕੀ ਹੋਇਆ ਕਿ ਇਹਨਾਂ ਨੇ ਉਸੇ ਵੇਲੇ ਸਾਰਾ ਕਰਕੇ ਬੰਦੇ ਇੱਥੇ ਮੇਰੀ ਦੁਕਾਨ ਤੇ ਸੱਦੇ ਔਰ ਮੇਰਾ ਖਿਆਲ ਹੈ ਉਸ ਵੇਲੇ ਕੋਈ ਬਾਈ ਲੱਖ ਰੁਪਏ ਦਾ ਪ੍ਰੋਜੈਕਟ ਪੂਰਾ ਬਣਿਆ ਸੀ ਸਾਡੀ ਇਹ ਸਾਰੀ ਮਾਰਕੀਟ ਦਾ, ਹਰਚਰਨ ਦਾਸ ਬਾਜ਼ਾਰ ਦਾ, ਕਿ ਇਹ ਸਾਰੀਆਂ ਦੀ ਸਾਰੀਆਂ ਸੜਕਾਂ ਦੁਬਾਰਾ ਬਣਨਗੀਆਂ। ਇਸ ਤੋਂ ਪਹਿਲਾਂ ਇਹ ਸੜਕਾਂ ਅੱਜ ਤੋਂ ਸ਼ਾਇਦ ਤੀਹ ਪੈਂਤੀ ਸਾਲ ਸਾਲ ਪਹਿਲੇ ਸੋਨੀ ਸਾਹਿਬ ਨੇ ਬਣਵਾਈਆਂ ਸੀ, ਉਸ ਤੋਂ ਬਾਅਦ ਕਿਸੇ ਨੇ ਧਿਆਨ ਨਹੀਂ ਕੀਤਾ। ਇਹਨਾਂ ਨੇ ਉਦੋਂ ਪ੍ਰੋਜੈਕਟ ਸਾਨੂੰ ਪਾਸ ਕਰਕੇ ਦਿੱਤਾ, ਪਰ ਬਦਕਿਸਮਤੀ ਸਾਡੀ ਤੇ ਸਾਡੀ ਦੁਕਾਨਦਾਰਾਂ ਦੀ, ਸਾਡੇ ਕੱਪੜੇ ਵਾਲਿਆਂ ਦੀ, ਜਿਨ੍ਹਾਂ ਨੇ ਇਹ ਕਹਿ ਕੇ ਉਹ ਸਕੀਮ ਨੂੰ ਨਹੀਂ ਲਿਆਂਦਾ ਕਿ ਸਾਡੇ ਥੜੇ ਟੁੱਟ ਜਾਣਗੇ, ਸਾਡਾ ਕੋਈ ਫੁੱਟਪਾਥ ਖਰਾਬ ਹੋ ਜਾਏਗਾ।
ਜੋਸ਼ੀ ਸਾਹਿਬ ਨੇ ਤਾਂ ਦੇ ਦਿੱਤੇ ਪੈਸੇ ਤੁਹਾਨੂੰ?
ਉਹਨਾਂ ਨੇ ਸਾਨੂੰ ਕਹਿ ਦਿੱਤਾ ਸੀ, ਜੋ ਬਿਲਕੁਲ ਉਹਨਾਂ ਨੇ ਸਾਨੂੰ ਪੰਜ ਲੱਖ ਰੁਪਇਆ ਸਪੈਸ਼ਲੀ ਮਾਰਕੀਟ 'ਚ ਕੈਮਰੇ ਲਗਵਾਉਣ ਵਾਸਤੇ ਦਿੱਤਾ ਸੀ। ਸਾਰੀ ਮਾਰਕੀਟ ਦੇ ਵਿੱਚ ਅਸੀਂ ਜਿਹੜੇ ਅੱਜ ਜਿੰਨੇ ਵੀ ਕੈਮਰੇ ਲੱਗੇ ਹੋਏ ਆ, ਸਭ ਇਹਨਾਂ ਦੀ ਦੇਣ ਹੈ।
ਬਿਲਕੁਲ ਪਿਆਰ ਮਿਲਦਾ ਪਿਆ ਕਿ ਜਿਹੜੇ ਕੰਮ ਤੁਸੀਂ ਕੀਤੇ ਆ।
ਗੱਲ ਇਹ ਆ, ਕੰਮ ਤੇ ਕੋਈ ਔਖਾ ਨਹੀਂ ਕਿ ਮੈਂ ਕੰਮ ਵਾਸਤੇ ਬਣਿਆ ਸੀ, ਮੈਂ ਕੰਮ ਕੀਤਾ। ਜਿਹੜੇ ਠੱਗੀ ਠੋਰੀ ਵਾਸਤੇ ਬਣਦੇ ਉਹ ਠੱਗੀ ਠੋਰੀ ਤੇ ਪ੍ਰਾਪਰਟੀ ਡੀਲਰੀ ਕਰਦੇ ਆ। ਐ ਹੁਣ ਪਾਰਲੀਮੈਂਟ ਦਾ ਵੇਖੀਏ ਤੇ ਪਾਰਲੀਮੈਂਟ ਵਾਸਤੇ ਤਿੰਨ ਕੈਂਡੀਡੇਟ ਲੜਦੇ ਪਏ ਆ, ਉਹ ਤਿੰਨਾਂ ਦਾ ਵੇਖ ਲਓ ਕੀ ਹਿਸਾਬ ਆ। ਇੱਕ ਦੋ ਵਾਰੀ ਐਮਪੀ ਬਣਿਆ ਜਿਹੜਾ, ਉਹਨੇ ਕਿ ਮੈਨੂੰ ਦਿਖਾ ਦਿਓ ਵੀ ਇਹ ਇੰਨਾ ਕੰਮ ਵੀ ਕੀਤਾ ਹੋਵੇ ਤੇ ਕਹੇ ਵੀ ਇਹ ਮੈਂ ਕੀਤਾ, ਉਹ ਨਹੀਂ ਹੈਗਾ ਕੋਈ।
ਆਪਣੇ ਗੰਦੇ ਨਾਲੇ ਤੇ ਰਹਿੰਦਾ। ਤੇ ਉਹ ਤੁਹਾਨੂੰ ਪਤਾ ਮੈਂ ਕਿੰਨੀ ਵਾਰੀ ਮੈਨੂੰ ਹੀ ਹੁਣ ਲੱਗਣਾ ਸ਼ੁਰੂ ਹੋ ਗਿਆ। ਉਹ ਕਲਪ ਗਿਆ, ਉਹ ਕਲਪ ਗਿਆ, ਆਂਦਾ ਗੰਦੇ ਨਾਲੇ ਤੇ ਬੰਦ ਹੋ ਜਾਣੇ ਆ। ਜੋਸ਼ੀ ਆਂਦਾ ਗੰਦਾ ਨਾਲਾ ਬੰਦ ਕਰ ਦੋ, ਇਹਦੇ ਅੰਦਰ ਗੰਦ ਆ, ਉਹ ਕਿਤਨਾ ਖਤਮ ਹੋਊਗਾ, ਦਿਮਾਗ 'ਚ ਗੰਦ ਕਿਤਨਾ ਨਿਕਲੂਗਾ। ਹੁਣ ਦਿਮਾਗ 'ਚ ਗੰਦ ਮੇਰੇ ਆ। ਆਂਦਾ ਗੁੰਡਾਗਰਦੀ ਦਾ ਲਾਇਸੈਂਸ ਲੈ ਲਿਆ। ਕਿੱਥੇ ਗੁੰਡਾਗਰਦੀ, ਕਿਹਦੇ ਨਾਲ ਕੀਤੀ ਜੀ ਗੁੰਡਾਗਰਦੀ? ਮੈਂ ਦੱਸੋ। ਮੈਂ ਤੇ ਇੰਝ ਹੱਥ ਜੋੜ ਕੇ ਮੈਂ ਕਿਹਾ ਮੂੰਹੋਂ ਕੰਮ ਦੱਸੋ ਤੇ ਕਿਰਾਏ ਤੇ ਹੋ ਗਏ। ਤੇ ਹੁਣ ਗੰਦ ਅੰਦਰ ਦਾ ਜਿਹੜਾ ਗੰਦ ਆ, ਉਹ ਮੈਂ ਦੱਸ ਦਿੰਦਾ ਵੀ ਇਹਦੇ ਅੰਦਰੋਂ ਕਿਤਨਾ ਨਿਕਲਿਆ ਕਿ ਇੱਕ ਕਮਿਊਨਿਟੀ ਵਿਸ਼ੇਸ਼ ਨੂੰ ਇਸ ਬੰਦੇ ਨੇ ਕਿਹਾ ਵੀ ਇਸ ਕਮਿਊਨਿਟੀ ਦੇ ਬੰਦੇ ਨਸ਼ਾ ਕਰਦੇ ਆ, ਇਸ ਕਮਿਊਨਿਟੀ ਦੇ ਬੰਦੇ ਜਿਹੜੇ ਨਸ਼ਾ ਕਰਨ ਤੋਂ ਬਾਅਦ ਕ੍ਰਾਈਮ ਕਰਦੇ ਆ ਤੇ ਖੋਹਾਂ ਕਰਦੇ ਆ ਤੇ ਲੁੱਟਮਾਰ ਕਰਦੇ ਆ। ਇਹ ਵੇਖੋ, ਇਹ ਜਿਹੜਾ ਨਸ਼ੇ ਦੀ ਪ੍ਰੋਬਲਮ ਆ, ਕ੍ਰਾਈਮ ਦੀ ਆ, ਇਹ ਚੰਗੇ ਚੰਗੇ ਘਰਾਂ ਦੇ ਵੀ ਬੱਚੇ ਜਿਹੜੇ ਵਿਗੜ ਜਾਂਦੇ ਉਹ ਵੀ ਕਰਦੇ ਆ। ਇੱਕ ਇਕੱਲਾ ਇਹ ਨਹੀਂ ਵੀ ਇੱਕ ਕਮਿਊਨਿਟੀ ਕਮਿਊਨਿਟੀ ਵਿਸ਼ੇਸ਼ ਜਿਹੜੀ ਆ, ਐਸਸੀ ਭਾਈਚਾਰਾ ਜਿੱਤੇ ਉਹਨੇ ਟਾਰਗੇਟ ਕੀਤਾ, ਅਸਲੀ ਗੰਦ ਇਹ ਆ। ਮੈਨੂੰ ਤੇ ਅਜੇ ਤੱਕ ਪਤਾ ਨਹੀਂ ਲੱਗਾ ਕੌਣ ਕੌਣ ਐਸਸੀ ਆ, ਕੌਣ ਬੀਸੀ ਆ, ਕੌਣ ਸਵਰਨ ਆ। ਮੇਰੇ ਤਾਂ ਸਾਰੇ ਭਰਾਵਾਂ ਵਾਂਗੂ ਆ। ਨਾ ਮੈਂ ਅੱਜ ਤੱਕ ਕਦੀ ਪੁੱਛਿਆ ਕਿਸੇ ਨੂੰ ਤੂੰ ਕਿਹੜੀ ਜਾਤ ਦਾ, ਜੇ ਕੰਮ ਆਇਆ ਹੋਵੇ ਨਾ ਕੋਈ, ਤੂੰ ਕਿਹੜੀ ਜਾਤ ਤੇਰੀ, ਤੇਰਾ ਹਲਕਾ ਕਿਹੜਾ, ਤੇਰੀ ਪਾਰਟੀ ਕਿਹੜੀ, ਇੱਕ ਵੀ ਬੰਦਾ ਕਹਦੇ ਮੈਂ ਕਦੀ ਪੁੱਛਿਆ ਹੋਵੇ।
ਪਰ ਜੋਸ਼ੀ ਸਾਹਿਬ, ਇੱਕ ਚੀਜ਼ ਹੋਰ ਹੈ, ਜਿਹੜੀ ਤੁਸੀਂ ਫੁਲਕਾਰੀ ਦਿੱਤੀ ਹੈ, ਸੰਧੂ ਸਾਹਿਬ ਕਹਿੰਦੇ ਮੈਂ ਇਸ ਮਾਰਕੀਟ ਦੀਆਂ ਫੁਲਕਾਰੀਆਂ ਤੇ ਸੂਟ ਜੁੱਤੀਆਂ ਤੱਕ ਫੋਰਨ ਪਹੁੰਚਾ ਦੇਣੀਆਂ ਜੀ।
ਉਹ ਉੱਥੇ ਜਾ ਕੇ ਉਤਲੀ ਹਵਾ 'ਚ ਹੀ ਰਹੇ ਆ। ਇਹ ਫੁਲਕਾਰੀਆਂ ਆਲਰੇਡੀ ਜਿਹੜੀਆਂ ਨਾ ਬਹੁਤ ਸਾਰੀਆਂ ਐਕਸਪੋਰਟ ਹੁੰਦੀਆਂ, ਪਾਪੜ ਵੜੀਆਂ ਆਲਰੇਡੀ ਬਹੁਤ ਐਕਸਪੋਰਟ ਹੁੰਦੀਆਂ। ਕਿਸੇ ਪੰਜਾਬੀ ਬਾਜ਼ਾਰ 'ਚ ਚੱਲ ਜਾਓ ਜਿੱਥੇ ਇਹ ਚੀਜ਼ਾਂ ਚੱਲਦੀਆਂ ਨਾ, ਭਾਵੇਂ ਆਸਟ੍ਰੇਲੀਆ ਚੱਲ ਜਾਓ, ਇੰਗਲੈਂਡ ਚੱਲ ਜਾਓ, ਕੈਨੇਡਾ ਚੱਲ ਜਾਓ, ਅਮਰੀਕਾ ਚੱਲ ਜਾਓ, ਕਿਸੇ ਮੁਲਕ ਦੇ ਦੇਸ਼ ਚੱਲ ਜਾਓ ਬਾਹਰ, ਹਰ ਜਗ੍ਹਾ ਤੋਂ ਹਰ ਚੀਜ਼ ਮਿਲਦੀ ਆ। ਪਾਪੜ ਵੜੀਆਂ ਮਿਲਦੀਆਂ, ਫੁਲਕਾਰੀਆਂ ਵੀ ਮਿਲਦੀਆਂ, ਇੱਥੋਂ ਤੱਕ ਜਿਹੜੀ ਇੱਥੇ ਨਹੀਂ ਚੀਜ਼ ਮਿਲਦੀ ਪਾਥੀਆਂ ਵੀ ਮਿਲ ਜਾਂਦੀਆਂ ਜੀ ਉੱਥੋਂ।
ਉਹ ਗੁੰਮਰਾਹ ਕਰਦੇ ਪਏ ਲੋਕਾਂ ਨੂੰ ਫਿਰ।
ਇਹ ਇਹ ਉੱਥੇ ਵੀ ਉਤਲੀ ਹਵਾ 'ਚ ਹੀ ਰਹੇ ਆ, ਪੰਜਾਬੀਆਂ 'ਚ ਗਏ ਹੀ ਨਹੀਂ। ਇਹ ਤੇ ਬਦਕਿਸਮਤੀ ਇਹਨਾਂ ਦੀ ਵੀ ਇਹਨਾਂ ਨੂੰ ਲਾਲਚ ਆ ਗਿਆ ਤੇ ਇੱਥੇ ਆ ਕੇ ਇਲੈਕਸ਼ਨ ਲੜਨ ਲੱਗ ਪਏ। ਇਹਨਾਂ ਨੂੰ ਐਂ ਲੱਗਦਾ ਹੋਣਾ ਵੀ ਹੁਣ ਰਿਟਾਇਰ ਹੋਏ ਆ ਤੇ ਜਾ ਕੇ ਇੱਕ ਕੁਰਸੀ ਗਈ ਆ ਤੇ ਦੂਜੀ ਤੇ ਬਹਿ ਜਾਂਗੇ, ਖੀਰ ਬਣੀ ਆ ਜਾ ਕੇ ਖਾ ਹੀ ਲੈਣੀ। ਐਮਪੀ ਦੀ ਇਲੈਕਸ਼ਨ ਤੇ ਉਹਨਾਂ ਨੂੰ ਐਮਪੀ ਦੀ ਐਮਪੀ ਦੀ ਇਲੈਕਸ਼ਨ ਤੇ ਇਹਨਾਂ ਨੂੰ ਖੀਰ ਲੱਗਦੀ ਹੋਣਾ ਬਣੀ ਆ, ਜਾ ਕੇ ਤੇ ਖਾ ਲੈਣੀ ਦਵਾ ਦਵਾ।
ਕਹਿੰਦੇ ਅਮਰੀਕਾ ਛੱਡੋ, ਧਾਰੀਵਾਲ ਸਾਹਿਬ ਵੀ ਕਹਿੰਦੇ ਮੈਂ ਅਮਰੀਕਾ ਛੱਡਿਆ।
ਇਹ ਘੀਸੀਆਂ ਜਿਹੜੀਆਂ ਕਰਾਉਂਦੇ ਨਾ ਲੋਕ, ਜਦੋਂ ਪੁੱਛਦੇ ਆ ਆ ਗੰਦਾ ਪਾਣੀ ਸਰਦਾਰ ਜੀ ਪੀ ਕੇ ਵਿਖਾਓ, ਐਂ ਜਾਂਦੇ ਆ, ਫਿਰ ਪਤਾ ਲੱਗਦਾ ਵਾ। ਇਹ ਤੇ ਗੱਲਾਂ ਕਰਦੇ ਗੋਭੀ ਸਾਢੇ ਤਿੰਨ ਸੌ ਰੁਪਏ ਕਿਲੋ ਵਿਕਾਵਾਂਗੇ, ਲੋਕੀ ਗਲ ਪੈਂਦੇ ਇਹਨਾਂ ਦੇ, ਗੋਭੀ ਸਾਨੂੰ ਗੋਭੀ ਤਾਂ ਖਾ ਲੈਣ ਦੇ ਹੁਣ। ਬਾਕੀ ਇਹ ਹਵਾਈ ਇਹ ਹਵਾਈ ਗੱਲਾਂ ਵਾ, ਪ੍ਰੈਕਟੀਕਲੀ ਇਹਨਾਂ ਦਾ ਮਾਇਨਾ ਕੋਈ ਨਹੀਂਗਾ, ਉਹਨੂੰ ਪਤਾ ਹੀ ਨਹੀਂਗਾ ਵੀ ਸਮੱਸਿਆਵਾਂ ਕੀ ਆ, ਹੱਲ ਕੀ ਆ।
ਲਾਸਟ ਦਾ ਸਵਾਲ ਮੇਰਾ,
ਸਾਰਾ ਜ਼ੋਰ ਤੇ ਉਹਨਾਂ ਦਾ ਇਹ ਦੱਸਣ ਤੇ ਲੱਗ ਰਿਹਾ ਮੈਂ ਅੰਮ੍ਰਿਤਸਰ ਦਾ ਹੀ ਜੇ, ਉਹ ਮੈਂ ਸੰਧੂ ਨਹੀਂ ਮੈਂ ਸਮੁੰਦਰੀ ਜੇ। ਹੁਣ ਪਹਿਲਾਂ ਸੰਧੂ ਰੱਖਿਆ ਮਹਾ ਜ਼ੋਰ ਲਾ ਕੇ, ਹੁਣ ਸੰਧੂ ਤੋਂ ਸਮੁੰਦਰੀ ਕਰਨ ਤੇ ਜ਼ੋਰ ਲੱਗੀ ਜਾਂਦਾ। ਮੇਰੇ ਦਾਦੇ ਦੇ ਨਾਂ ਤੇ ਵੋਟਾਂ ਪਾ ਦਿਓ, ਚਲੋ ਦਾਦੇ ਨੇ ਕੁਝ ਕੀਤਾ, ਤੁਸੀਂ ਕੀ ਕਰਨ ਡਏ ਜੇ ਇਹ ਦੱਸੋ ਨਾ। ਜਦੋਂ ਸੀਗੇ ਤੁਸੀਂ ਉਦੋਂ ਕੰਪਨੀ ਲਿਆਂਦੀ ਨਹੀਂ, ਹੁਣ ਦੇ ਕੰਪਨੀ ਲਿਆਵਾਂਗੇ। ਹੁਣ ਤੇ ਰਿਟਾਇਰ ਪਟਵਾਰੀ ਵੀ ਇਹੋ ਜਿਹਾ ਤੇ ਰਿਟਾਇਰ ਐਮਬੈਸਡਰ ਵੀ ਇਹੋ ਜਿਹਾ, ਹੁਣ ਬਰਾਬਰ ਹੀ ਆ।
ਲਾਸਟ ਦਾ ਸਵਾਲ, ਤੁਸੀਂ ਤੇ ਮਿਹਨਤ ਪੂਰੀ ਕਰਦੇ ਹੋ, ਜਦੋਂ ਇਲੈਕਸ਼ਨਾਂ ਦੇਣਾ ਹੈਗਾ ਲੋਕ ਕਿਉਂ ਚੁੱਪ ਕਰ ਜਾਂਦੇ? ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਕਿ ਜੋਸ਼ੀ ਸਾਹਿਬ ਦੀ ਸਪੋਰਟ ਤੇ ਕਰਨ?
ਲੋਕਾਂ ਨੂੰ ਮੈਂ ਇਹੀ ਕਹੂੰਗਾ ਵੀ ਉਮਰਾਂ ਨਾ ਲੰਘਾਓ। ਸਤੱਤਰ ਸਾਲਾਂ 'ਚ ਕਿਸੇ ਐਮਪੀ ਨੇ ਕੁਝ ਨਹੀਂ ਕੀਤਾ। ਐਮਐਲਏ ਦਾ ਕੰਮ ਵੀ ਐਸ ਸੇਵਾਦਾਰ ਨੇ ਵਿਖਾਇਆ ਸੀ, ਮੰਤਰੀ ਦਾ ਕੰਮ ਵੀ ਐਸ ਸੇਵਾਦਾਰ ਨੇ ਵਿਖਾਇਆ ਸੀ ਤੇ ਐਮਪੀ ਦਾ ਕੰਮ ਵੀ ਇਹੋ ਹੀ ਸੇਵਾਦਾਰ ਦਿਖਾਊਗਾ ਵੀ ਐਮਪੀ ਕੀ ਕਰ ਸਕਦਾ। ਵੀਹ ਲੱਖ ਵੋਟ ਦਾ ਨੁਮਾਇੰਦਾ ਬਹੁਤ ਕੁਝ ਕਰ ਸਕਦੇ ਆ। ਇਹ ਸਮਾਰਟ ਸਿਟੀ ਇਹ ਸਮਾਰਟ ਸਿਟੀ ਡਿਕਲੇਅਰ ਵੀ ਮੈਂ ਕਰਾਇਆ ਸੀ।
ਸਰ, ਇਹਨਾਂ ਕੋਲ ਤਾਂ ਕੋਈ ਮਤਲਬ ਨਹੀਂ ਵੀ ਜਾਣਦਾ, ਉਹ ਵੀ ਚੱਲ ਜਾਏ ਨਾ, ਤਾਂ ਵੀ ਇਹ ਕੰਮ ਕਰਾਉਣਾ ਤੇ ਈਵਨ ਕਿ ਆਪਣਾ ਪਰਸਨਲ ਅਸਿਸਟੈਂਟ ਭੇਜਦੇ ਨੇ। ਮੈਂ ਇਹਨਾਂ ਕੋਲ ਗਿਆ ਸੀ ਕੰਮ ਕਰਾਉਣ, ਵਿਦਆਊਟ ਬਿਨਾਂ ਕਿਸੇ ਜਾਣਕਾਰੀ ਤੋਂ। ਇਹਨਾਂ ਨੇ ਆਪਣੇ ਅਸਿਸਟੈਂਟ ਨੂੰ ਭੇਜਿਆ ਵੀ ਸਾਈਨ ਕਰਾਉਣ ਵਾਸਤੇ ਕੋਈ ਵੀ, ਬਿਨਾਂ ਜਾਣਕਾਰੀ ਤੋਂ ਵੀ ਇਹ ਕੰਮ ਕਰਾ ਦਿੰਦੇ ਨੇ।
ਧਾਕੜ ਲੀਡਰ ਚਾਹੀਦੇ ਜੀ।
ਬਿਲਕੁਲ ਜੀ, ਬਿਲਕੁਲ, ਐਸੇ ਲੀਡਰ ਚਾਹੀਦੇ ਜੀ।
ਬਿਲਕੁਲ ਜੀ, ਅੱਜ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਅਨਿਲ ਜੋਸ਼ੀ ਅੱਜ ਪ੍ਰਚਾਰ ਕਰਦੇ ਨਜ਼ਰ ਆ ਰਹੇ ਤੇ ਦੁਕਾਨਦਾਰਾਂ ਦੇ ਵੱਲੋਂ ਸਮਰਥਨ ਵੀ ਜਿਹੜਾ ਦਿੱਤਾ ਜਾ ਰਿਹਾ ਕਿ ਸਾਨੂੰ ਇਦਾਂ ਦੇ ਧਾਕੜ ਜਿਹੜੇ ਲੀਡਰ ਚਾਹੀਦੇ ਨੇ, ਜਿਹੜੇ ਲੋਕਾਂ ਦੇ ਕੰਮ ਆ ਸਕਣ। ਕੈਮਰਾਮੈਨ ਮਨੋਜ ਦੇ ਨਾਲ ਮਨਜਿੰਦਰ ਸਿੰਘ, living India news, Amritsar.